ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਸ ਕਰਦਾ ਕਿ ਸਾਰੇ ਖੁਸ਼ ਹੋਣਗੇ ਤੇ ਖੁਸ਼ਹਾਲ ਹੋਣਗੇ। ਸੋ ਦੋਸਤੋ, ਅੱਜ ਆਪਾਂ ਫੇਰ ਚੱਲੇ ਆ ਗੁਰੂਸਰ ਸਾਹਿਬ ਮੱਥਾ ਟੇਕਣ ਗੁਰੂ ਘਰ। ਤੇ ਅੱਜ ਵੀ ਮੌਸਮ ਬਹੁਤ ਸੋਹਣਾ ਵਾ, ਧੁੱਪ ਬਹੁਤ ਸੋਹਣੀ ਨਿਕਲੀ ਹੋਈ ਆ। ਦੋਸਤੋ, ਆਪਾਂ ਪਿੰਡ ਨੂੰ ਚੱਲੇ ਆ ਹੁਣ। ਆ ਦੋਸਤੋ ਪ੍ਰਾਇਮਰੀ ਸਕੂਲ ਆ ਪਿੰਡ ਆਗਾਂ ਦਾ ਕੋਟ। ਆ ਦੇਖੋ ਜੀ, ਕਣਕਾਂ ਨੂੰ ਪਾਣੀ ਲਾਇਆ ਪਿਆ ਵਾ। ਆ ਟਟੀਰੀ ਆ, ਆਪਣਾ ਦਾਣਾ ਪਾਣੀ ਚੁਗ ਰਹੀ ਆ। ਕਿੰਨਾ ਸੋਹਣਾ ਪਾਣੀ ਚਮਕ ਰਿਹਾ ਵਾ ਨਾ। ਉਧਰੋਂ ਸੂਰਜ ਛਿਪ ਰਿਹਾ ਵਾ। ਸੋ ਇਹ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਜੋ ਆਪਾਂ ਨੋਟ ਕਰ ਸਕਦੇ ਹਾਂ ਚੀਜ਼ਾਂ ਨੂੰ। ਚਿੜੀਆਂ ਬਹੁਤ ਹੁੰਦੀਆਂ ਨੇ ਗੁਰਦੁਆਰਾ ਸਾਹਿਬ। ਮੈਂ 5 ਮਿੰਟ ਬਹਿੰਦਾ ਹੁੰਦਾ ਸਪੈਸ਼ਲ ਚਿੜੀਆਂ ਨੂੰ ਵੇਖਣ ਦੇ ਲਈ, ਉਹਨਾਂ ਨੂੰ ਸੁਣਨ ਦੇ ਲਈ। ਚਿੜੀਆਂ ਵੀ ਹੁੰਦੀਆਂ ਤੇ ਗਟਾਰਾਂ ਵੀ ਹੁੰਦੀਆਂ। ਬਹੁਤ ਸੋਹਣਾ ਮਾਹੌਲ ਆ ਜੀ। ਸੂਰਜ ਦੇਖੋ ਕਿੰਨਾ ਸੋਹਣਾ ਰਿਹਾ ਵਾ। ਅੱਜ ਦਾ ਦਿਨ ਬਹੁਤ ਵਧੀਆ ਨਿਕਲਿਆ। ਮੈਂ ਆਸ ਕਰਦਾ ਕਿ ਤੁਹਾਡਾ ਦਿਨ ਵੀ ਸੋਹਣਾ ਬੀਤਿਆ ਹੋਵੇਗਾ। ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਵੇਖਣ ਵਾਸਤੇ। ਮੈਂ ਆਸ ਕਰਦਾ ਕਿ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ, ਵਲੌਗ ਵਧੀਆ ਲੱਗਿਆ ਹੋਊਗਾ। ਕੋਈ ਵੀ ਸੁਜੈਸ਼ਨ ਹੋਵੇ ਤਾਂ ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ।